ਡਾਕਟਰ ਜਸਵਿੰਦਰ ਸਿੰਘ ਭੱਲਾ ਜੀ, ਜਿਨ੍ਹਾਂ ਨੇ 40 ਸਾਲ ਤੋਂ ਵੱਧ ਸਮਾਂ, ਚਾਰ ਦਹਾਕਿਆਂ ਤੋਂ ਵੱਧ ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਫਿਲਮ ਇੰਡਸਟਰੀ ਦੀ ਰੱਜ ਕੇ ਸੇਵਾ ਕੀਤੀ। ਉਹ ਅਜ਼ੀਮ ਸ਼ਖਸੀਅਤ ਸਨ, ਬੜੀ ਉੱਚੀ ਸ਼ਖਸੀਅਤ ਸਨ। ਹਜ਼ਾਰਾਂ ਨੌਜਵਾਨ ਬੱਚੇ ਤੇ ਬੱਚੀਆਂ, ਚਾਹੇ ਉਹ ਫਿਲਮ ਜਗਤ 'ਚ ਹੋਣ, ਚਾਹੇ ਨਾਰਮਲ ਆਮ ਸਧਾਰਨ ਜ਼ਿੰਦਗੀ 'ਚ ਹੋਣ, ਉਹਨਾਂ ਨੇ ਕਿੱਤੇ ਲਾਏ ਨੇ, ਧੰਦੇ ਲਾਏ ਨੇ, ਅੱਜ ਆਪਣਾ ਰੋਜ਼ੀ ਰੋਟੀ ਖਾ ਰਹੇ ਨੇ। ਉਹਨਾਂ ਦਾ ਇੱਕ ਸਟਾਇਰ ਸੀ ਕਿ ਜਨ ਸਧਾਰਨ ਜ਼ਿੰਦਗੀ 'ਚ ਵਿਚਰਦੇ ਹੋਏ ਉਹ ਕੋਈ ਵੀ ਕਹੀ ਜਿਹੀ ਗੱਲ ਚੱਕ ਕੇ ਉਹਨੂੰ ਵਿਅੰਗ ਦੇ ਰੂਪ 'ਚ ਪੇਸ਼ ਕਰਦੇ ਸੀ, ਜਿਹਦੇ ਕੋਲ ਸਰਕਾਰਾਂ ਨੂੰ, ਅਫਸਰਸ਼ਾਹੀ ਨੂੰ, ਆਮ ਲੋਕਾਂ ਨੂੰ, ਪਬਲਿਕ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਸੀ। ਤੇ ਉਹਨਾਂ ਦੀ ਸ਼ਖਸੀਅਤ ਦਾ ਇੱਕ ਹਿੱਸਾ ਸੀ, ਅੱਜ ਉਹ ਨਹੀਂ ਰਹੇ। 65 ਸਾਲ ਦੀ ਉਮਰ 'ਚ ਉਹਨਾਂ ਨੇ ਆਖਰੀ ਸਾਹ ਲਿੱਤੇ ਨੇ। ਛੋਟੇ ਛੋਟੇ ਹੁੰਦਿਆਂ ਤੋਂ ਲੈ ਕੇ ਵੱਡੇ ਹੋਣ ਤੱਕ ਅਸੀਂ ਉਹਨਾਂ ਨੂੰ ਸੁਣਦੇ ਆਏ ਹਾਂ, ਦੇਖਦੇ ਆਏ ਹਾਂ, ਉਹਨਾਂ ਦੀਆਂ ਗੱਲਾਂ ਤੇ ਹੱਸਦੇ ਆਏ ਹਾਂ। ਬਹੁਤ, ਮੈਂ ਕਹਿੰਦਾ ਜੀ, ਐਸੀ ਸ਼ਖਸੀਅਤਾਂ ਕਿਤੇ ਵਿਰਲੀਆਂ ਹੀ, ਕਿਤੇ ਸਦੀਆਂ ਬਾਅਦ ਹੀ ਆਉਂਦੀਆਂ ਹੁੰਦੀਆਂ, ਉਹਨਾਂ ਦਾ ਘਾਟਾ ਪੂਰਾ ਨਹੀਂ ਕੀਤਾ।
ਜਸਵਿੰਦਰ ਭੱਲਾ ਦੁਨੀਆ ਨੂੰ ਛੱਡ ਕੇ ਚਲੇ ਗਏ। ਅੱਜ ਉਹਨਾਂ ਦਾ ਸੰਸਕਾਰ ਹੋ ਰਿਹਾ ਹੈ, ਤਾਂ ਇਸ ਨੂੰ ਲੈ ਕੇ ਜਿੱਥੇ ਉਹਨਾਂ ਦੇ ਚਾਹਣ ਵਾਲੇ ਵੱਡਾ ਇਕੱਠ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾ ਦਿਓ ਇੱਕ ਵਾਰ ਕਿੰਨਾ ਵੱਡਾ ਇਕੱਠ ਜਿਹੜਾ ਉਹਨਾਂ ਦੇ ਚਾਹਣ ਵਾਲਿਆਂ ਦਾ, ਦੂਜੇ ਪਾਸੇ ਫਿਲਮੀ ਐਕਟਰ, ਪੋਲੀਟੀਸ਼ਨ ਤੇ ਹਰ ਪੰਜਾਬ ਦੇ ਕੋਨੇ-ਕੋਨੇ 'ਚ ਅੰਤਿਮ ਵਿਦਾਇਗੀ ਸਮੇਂ ਉਹਨਾਂ ਦੇ ਪਹੁੰਚਿਆ ਹੈ। ਤਾਂ ਤੁਸੀਂ ਦੇਖੋ, ਅੱਖਾਂ ਦੇ ਵਿੱਚ ਹੰਝੂ ਨਹੀਂ ਰੁਕ ਰਹੇ, ਕਿਉਂਕਿ ਉਹ ਚਿਹਰਾ ਜਿਸ ਨੇ ਹੁਣ ਤੱਕ ਲੋਕਾਂ ਨੂੰ ਹਸਾਇਆ ਹੈ, ਪਰ ਉਹ ਅੱਜ ਸਭ ਨੂੰ ਰਵਾ ਕੇ ਚਲਾ ਗਿਆ। ਪਰ ਇਸ ਤਰੀਕੇ ਦੇ ਜਿਹੜੇ ਅਦਾਕਾਰ ਨੇ, ਇਸ ਤਰੀਕੇ ਦੇ ਐਕਟਰ ਨੇ, ਉਹ ਬਹੁਤ ਘੱਟ ਹੀ ਦੁਨੀਆ ਵਿੱਚ ਆਉਂਦੇ ਨੇ ਤੇ ਉਹ ਆਪਣੇ ਨਾਲ ਇੱਕ ਯੁੱਗ ਹੀ ਖਤਮ ਕਰ ਲੈਂਦੇ ਨੇ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਮੰਤਰੀ ਤਰਨਪ੍ਰੀਤ ਸੋਹਣ ਜੀ ਸਾਡੇ ਨਾਲ ਨੇ। ਸੋਹਣ ਸਾਹਿਬ, ਜਸਵਿੰਦਰ ਭੱਲਾ ਜੀ ਨੇ ਜਿਹੜਾ ਸਫ਼ਰ ਕੀਤਾ ਹੈ ਤਾਂ ਉਸ ਦੇ ਵਿੱਚ ਬਹੁਤ ਨਾਮਣਾ ਵੀ ਖੱਟਿਆ ਹੈ, ਲੋਕਾਂ ਨੂੰ ਹਸਾਇਆ ਹੈ, ਪਰ ਅੱਜ ਪੂਰੀ ਦੁਨੀਆ ਨੂੰ ਹੀ ਰਵਾ ਕੇ ਜਾ ਰਹੇ ਨੇ।
ਡਾਕਟਰ ਜਸਵਿੰਦਰ ਸਿੰਘ ਭੱਲਾ ਜੀ, ਜਿਨ੍ਹਾਂ ਨੇ 40 ਸਾਲ ਤੋਂ ਵੱਧ ਸਮਾਂ, ਚਾਰ ਦਹਾਕਿਆਂ ਤੋਂ ਵੱਧ ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਫਿਲਮ ਇੰਡਸਟਰੀ ਦੀ ਰੱਜ ਕੇ ਸੇਵਾ ਕੀਤੀ। ਉਹ ਅਜ਼ੀਮ ਸ਼ਖਸੀਅਤ ਸਨ, ਬੜੀ ਉੱਚੀ ਸ਼ਖਸੀਅਤ ਸਨ। ਹਜ਼ਾਰਾਂ ਨੌਜਵਾਨ ਬੱਚੇ ਤੇ ਬੱਚੀਆਂ, ਚਾਹੇ ਉਹ ਫਿਲਮ ਜਗਤ 'ਚ ਹੋਣ, ਚਾਹੇ ਨਾਰਮਲ ਆਮ ਸਧਾਰਨ ਜ਼ਿੰਦਗੀ 'ਚ ਹੋਣ, ਉਹਨਾਂ ਨੇ ਕਿੱਤੇ ਲਾਏ ਨੇ, ਧੰਦੇ ਲਾਏ ਨੇ, ਅੱਜ ਆਪਣਾ ਰੋਜ਼ੀ ਰੋਟੀ ਖਾ ਰਹੇ ਨੇ। ਉਹਨਾਂ ਦੇ ਨਾਲ ਫਿਲਮਾਂ ਦੇ ਵਿੱਚ ਐਕਟਿੰਗ ਕਰਕੇ ਬਹੁਤ ਸਾਰੇ ਕਲਾਕਾਰ ਸੀ ਜਿਨ੍ਹਾਂ ਨੂੰ ਨਵਾਂ ਮੰਚ ਮਿਲਿਆ ਜੀਵਨ ਨੂੰ ਅੱਗੇ ਤੋਰਨ ਦਾ। ਸੋ ਉਹਨਾਂ ਦਾ ਇੱਕ ਸਟਾਇਰ ਸੀ ਕਿ ਜਨ ਸਧਾਰਨ ਜ਼ਿੰਦਗੀ 'ਚ ਵਿਚਰਦੇ ਹੋਏ ਉਹ ਕੋਈ ਵੀ ਕਹੀ ਜਿਹੀ ਗੱਲ ਚੱਕ ਕੇ ਉਹਨੂੰ ਵਿਅੰਗ ਦੇ ਰੂਪ 'ਚ ਪੇਸ਼ ਕਰਦੇ ਸੀ, ਜਿਹਦੇ ਕੋਲ ਸਰਕਾਰਾਂ ਨੂੰ, ਅਫਸਰਸ਼ਾਹੀ ਨੂੰ, ਆਮ ਲੋਕਾਂ ਨੂੰ, ਪਬਲਿਕ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਸੀ। ਸੋ ਇਹ ਉਹਨਾਂ ਦੀ ਸ਼ਖਸੀਅਤ ਦਾ ਇੱਕ ਹਿੱਸਾ ਸੀ, ਅੱਜ ਉਹ ਨਹੀਂ ਰਹੇ। 65 ਸਾਲ ਦੀ ਉਮਰ 'ਚ ਉਹਨਾਂ ਨੇ ਆਖਰੀ ਸਾਹ ਲਿੱਤੇ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਉਹਨਾਂ ਨੂੰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਸਾਨੂੰ ਸਾਰਿਆਂ ਨੂੰ ਚੱਲਣ ਦਾ ਬਲ ਬਖਸ਼ਣ। ਬਹੁਤ ਸ਼ਾਨਦਾਰ ਕਲਾਕਾਰ। ਅਸੀਂ ਛੋਟੇ ਛੋਟੇ ਹੁੰਦੇ ਸੀ, ਛੋਟੇ ਛੋਟੇ ਹੁੰਦਿਆਂ ਤੋਂ ਲੈ ਕੇ ਵੱਡੇ ਹੋਣ ਤੱਕ ਅਸੀਂ ਉਹਨਾਂ ਨੂੰ ਸੁਣਦੇ ਆਏ ਹਾਂ, ਦੇਖਦੇ ਆਏ ਹਾਂ, ਉਹਨਾਂ ਦੀਆਂ ਗੱਲਾਂ ਤੇ ਹੱਸਦੇ ਆਏ ਹਾਂ।
ਬਹੁਤ, ਮੈਂ ਕਹਿੰਦਾ ਜੀ, ਐਸੀ ਸ਼ਖਸੀਅਤਾਂ ਕਿਤੇ ਵਿਰਲੀਆਂ ਹੀ, ਕਿਤੇ ਸਦੀਆਂ ਬਾਅਦ ਹੀ ਆਉਂਦੀਆਂ ਹੁੰਦੀਆਂ, ਉਹਨਾਂ ਦਾ ਘਾਟਾ ਪੂਰਾ ਨਹੀਂ ਕੀਤਾ।
ਸੀਐਮ ਸਾਹਿਬ ਵੀ ਆਏ ਸੀ ਕੱਲ, ਕਹਿੰਦੇ ਛਣਕਾਟਿਆਂ ਦੀ ਆਵਾਜ਼ਾਂ ਬੰਦ ਹੋ ਜਾਣਗੀਆਂ।
ਸੀਐਮ ਸਾਹਿਬ ਦੇ ਬਹੁਤ ਨੇੜੇ ਦੇ ਮਿੱਤਰਾਂ ਚੋਂ, ਉਹਨਾਂ ਦੇ ਵੱਡਿਆਂ ਚੋਂ ਇੱਕ ਸੀਗੇ। ਬਹੁਤ ਇੱਜ਼ਤ ਕਰਦੇ ਆ ਸਾਡੇ ਸੀਐਮ ਸਾਹਿਬ ਉਹਨਾਂ ਦੀ। ਸੋ ਸੀਐਮ ਸਾਹਿਬ ਕੱਲ ਆਪ ਆ ਕੇ ਗਏ ਸੀਗੇ। ਸੋ ਅਸੀਂ ਤਾਂ ਪੰਜਾਬ ਸਰਕਾਰ ਵੱਲੋਂ ਟੂਰਿਜ਼ਮ ਐਂਡ ਕਲਚਰ ਮਿਨਿਸਟਰ ਹੋਣ ਦੇ ਨਾਤੇ ਮੇਰੀ ਡਿਊਟੀ ਲੱਗੀ ਸੀ, ਮੈਂ ਆਇਆ, ਉਰੇ ਪਹੁੰਚੇ ਆ। ਸੋ ਅਸੀਂ ਆਪਣੇ ਵੱਲੋਂ ਸ਼ਰਧਾ ਭਾਵ ਭੇਟ ਕੀਤੇ ਨੇ। ਸੱਚੇ ਪਾਤਸ਼ਾਹ ਡਾਕਟਰ ਜਸਵਿੰਦਰ ਸਿੰਘ ਭੱਲਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ। ਜੋੜੀ ਟੁੱਟ ਗਈ ਜੀ, ਜਸਵਿੰਦਰ ਭੱਲਾ ਜੀ ਦੀ, ਬਾਲਮੁਕੰਦ ਸ਼ਰਮਾ ਜੀ ਦੀ, ਨੀਲੂ ਜੀ ਦੀ, ਇਹ ਸਾਰੀ ਜੋੜੀ ਹੁੰਦੀ ਸੀ। ਜੋੜੀ ਟੁੱਟ ਗਈ, ਘਾਟਾ ਪੈ ਗਿਆ, ਇਹ ਪੂਰਾ ਨਹੀਂ ਹੋ ਸਕਦਾ ਜੀ।
ਦੱਸਿਆ ਕਿ ਜਦੋਂ ਤੁਸੀਂ ਗੱਲ ਕਹੀ ਹੈ ਕਿ ਤੰਜ ਕੱਸਦੇ ਸੀ ਸਰਕਾਰਾਂ ਤੇ ਵੀ, ਪੁਲਿਸ ਤੇ ਵੀ, ਜੇ ਕੋਈ ਲੱਗਦਾ ਸੀ ਉਹਨਾਂ ਨੂੰ ਕਿ ਇਹ ਗਲਤ ਚੱਲ ਰਿਹਾ ਹੈ, ਤਾਂ ਦੱਸਿਆ ਕਿ 2003-4 ਦੀ ਗੱਲ ਹੈ ਜਦੋਂ ਪਰਚਾ ਵੀ ਹੋਣ ਲੱਗਿਆ ਸੀ, ਕਿਸੇ ਸਰਕਾਰ ਉਸ ਸਮੇਂ ਦੀ ਸੀ। ਤਾਂ ਫਿਰ ਦੱਸਿਆ ਕਿ ਉਹਨਾਂ ਨੇ ਦੱਸਿਆ ਕਿ ਹੁਣ ਕਲਾਕਾਰਾਂ ਨੂੰ ਇਜਾਜ਼ਤ ਲੈਣੀ ਪਏਗੀ ਇਸ ਤਰੀਕੇ ਦੀ ਕਮੇਡੀ ਕਰਨ ਵਾਸਤੇ।
ਮੈਂ ਤਾਂ ਦੱਸਿਆ ਜੀ ਵੀ ਉਹਨਾਂ ਦੇ ਇੱਕ ਸ਼ਖਸੀਅਤ ਦਾ ਹੀ ਹਿੱਸਾ ਸੀ ਕਿ ਉਹ ਹਰੇਕ ਨੂੰ ਸਿੱਖਿਆ ਦੇ ਜਾਂਦੇ ਸੀ। ਸੋ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਅਸੀਂ ਆਪਣਾ ਅਗਲਾ ਜਿਹੜਾ ਜੀਵਨ ਹੈ ਉਹ ਜੀਏ, ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਉਹਨਾਂ ਤੋਂ ਬਚ ਕੇ ਰਹੀਏ, ਉਹਨਾਂ ਤੋਂ ਠੀਕ ਰੱਖੀਏ ਉਹਨਾਂ ਨੂੰ, ਬਸ ਇਹੀ ਕਹਿ ਸਕਦੇ ਹਾਂ।